ਬਠਿੰਡਾ ਦੇ ਵਿੱਚ ਡਰਾਈਵਰ ਦੀ ਇੱਕ ਗਲਤੀ ਦੇ ਕਾਰਨ ਐਡਾ ਵੱਡਾ ਹਾਦਸਾ ਹੋ ਗਿਆ। ਤੇਜ਼ ਸਪੀਡ ਦੇ ਨਾਲ ਲੈ ਕੇ ਜਾ ਰਹੇ ਇਸ ਬੱਸ ਨੂੰ ਜਦੋਂ ਅਚਾਨਕ ਹੀ ਸਾਹਮਣੇ ਤੋਂ ਆ ਰਹੇ ਟਰਾਲੇ ਨੂੰ ਬਚਾਉਣ ਦੇ ਸਮੇਂ ਇਹ ਘਟਨਾ ਵਾਪਰੀ ਕਿ ਉਹ ਪਲਟ ਕੇ ਨਾਲੇ ਦੇ ਵਿੱਚ ਆ ਡਿੱਗੀ, ਜਿਸ ਦੇ ਕਾਰਨ ਕਈ ਲੋਕ ਆਪਣੀ ਜਾਨ ਗਵਾ ਬੈਠੇ। ਕਈ ਲੋਕ ਹਲੇ ਵੀ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਨੇ, ਪਰ ਕੁਝ ਲੋਕਾਂ ਨੇ ਦਮ ਤੋੜ ਦਿੱਤਾ ਹੈ। ਇਹ ਹਾਦਸਾ ਜੀਵਨ ਸਿੰਘ ਵਾਲਾ ਪਿੰਡ ਦੇ ਨੇੜੇ ਵਾਪਰਿਆ। ਇਹ ਬੱਸ ਸਰਦੂਲਗੜ੍ਹ ਤੋਂ ਬਠਿੰਡਾ ਦੇ ਵੱਲ ਜਾ ਰਹੀ ਸੀ, ਜਿਸ ਦੇ ਵਿੱਚ ਕਰੀਬ 50 ਜਾਣੇ ਸਵਾਰ ਸਨ। ਪਰ ਇਹ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਪਿਆ ਹੈ, ਉਹ ਭੁੱਲਿਆ ਨਹੀਂ ਜਾ ਸਕਦਾ। ਇਸ ਮੌਕੇ ਤੇ ਮਾਸੂਮ ਛੋਟੇ ਬੱਚੇ ਸਮੇਤ ਉਸ ਦੀ ਮਾਂ ਦੀ ਮ੍ਰਿਤਕ ਦੇਹ ਖੁਦ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੱਢੀ ਗਈ। ਇਸ ਤੋਂ ਇਲਾਵਾ ਇੱਕ ਉਹ ਹੋਣਹਾਰ ਕੁੜੀ ਜਿਸ ਨੇ ਕਿ ਅਫਸਰ ਬਣਨਾ ਸੀ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਦੁੱਖ ਦੂਰ ਕਰਨੇ ਸੀ, ਉਸ ਦੇ ਨਾਲ ਵੀ ਇਹ ਮਾੜੀ ਘਟਨਾ ਹੋਈ।
ਮੇਰਾ ਮੁੰਡਾ ਸੀ ਜੀ ਤੇ ਇੱਕ ਮੇਰੀ ਨੂੰਹ ਸੀ ਤੇ ਇੱਕ ਮੇਰੀ ਪੋਤੀ ਸੀ ਤੇ ਆ ਦਵਾਈ ਲੈਣ ਜਾ ਰਹੇ ਸੀ ਦਰਦ ਦੀ, ਮੁੰਡੇ ਦੇ ਦਰਦ ਹੁੰਦਾ ਸੀ ਤੇ ਉੱਥੇ ਆਪਣੇ ਪਿੰਡ ਵਾਲੀ ਜਿਹੜੀ ਫੈਕਟਰੀ ਉਹਦੇ 'ਚ ਲੱਗਿਆ ਹੋਇਆ ਸੀ। ਉੱਥੋਂ ਛੁੱਟੀ ਲੈ ਕੇ ਆਇਆ ਸੀ 1 ਵਜੇ ਤੇ ਜਦੋਂ ਉਹ ਦਵਾਈ ਲੈਣ ਘਰੋਂ ਬਸ ਆਪਦੇ ਘਰ ਨੂੰ ਮੋਟਰਸਾਈਕਲ ਤੇ ਲੈ ਕੇ ਗਏ, ਜਾਂਦੇ ਸੀ, ਮੂਹਰੇ ਮੀਂਹ ਆ ਗਿਆ, ਅੱਡੇ ਤੇ ਖੜਾ ਕੇ ਮੋਟਰਸਾਈਕਲ ਤੇ ਆ ਬੱਸ ਚੜ ਗਏ। ਇਸ ਬੱਸ ਚੜ ਕੇ ਗਾਹਾਂ ਜਾ ਕੇ ਬਸ 5-7 ਮਿੰਟਾਂ 'ਚ ਤਾਂ ਹਾਦਸਾ ਹੀ ਹੋ ਗਿਆ ਨੇੜੇ ਜਾ ਕੇ ਕਿਲੋ 1.5 ਕਿਲੋਮੀਟਰ ਤੇ।
ਅੱਛਾ, ਇਹ ਬਠਿੰਡੇ ਮੋਟਰਸਾਈਕਲ ਤੇ ਜਾਂਦੇ ਸੀ ਪਹਿਲਾਂ?
ਪਹਿਲਾਂ ਮੋਟਰਸਾਈਕਲ ਤੇ ਜਾਂਦੇ ਸੀ ਘਰੋਂ।
ਹੋਣੀ ਜਿਹੜੀ ਆ ਉਹਨੂੰ ਬਿਠਾ ਕੇ ਲੈ ਗਈ ਕਾਰ?
ਹਾਂ ਹਾਂ, ਹੋਣੀ ਵਾਹ ਕੇ ਲੈ ਗਈ ਬੱਸ 'ਚ ਜੀ। ਵੈਸੇ ਉਹਦੀ ਉੱਥੋਂ ਇੱਕ ਭੱਜ ਕੇ ਜਾ ਕੇ ਚੜ ਗਏ ਬੱਸ, ਉਤਰਨ ਸਾਰੀ ਅੱਡੇ ਤੇ ਮੋਟਰਸਾਈਕਲ ਖੜਾ ਗਈ ਤੇ ਇੰਨੇ ਕੁ ਸਾਨੂੰ ਅਸੀਂ ਪਟਵਾਰਖਾਨੇ 'ਚ ਬੈਠੇ ਸੀ ਤੇ ਉਹ ਸਪੀਕਰ 'ਚ ਅਨਾਉਂਸਮੈਂਟ ਹੋਈ ਵੀ ਐਂ ਕਰਕੇ ਬੱਸ ਨਾਲੇ 'ਚ ਡਿੱਗ ਪਈ, ਤਾਂ ਅਸੀਂ ਉੱਥੋਂ ਮੈਡੀਕਲ ਦੀ ਦੁਕਾਨ 'ਤੇ ਉੱਥੋਂ ਲੈ ਕੇ ਗੱਡੀ ਅਸੀਂ ਬਾਹਰ ਦੀ ਬਾਹਰ ਹੀ ਵਗ ਗਏ। ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਆਪਣੇ ਵੀ ਵਿੱਚ ਜਵਾਕ ਹੈਗੇ ਐ ਵੀ ਅਸੀਂ ਤਾਂ
ਤੁਸੀਂ ਵੈਸੇ ਹੀ ਮਦਦ ਕਰਨ ਲਈ ਗਏ ਸੀ?
ਅਸੀਂ ਤਾਂ ਮਦਦ ਹੀ ਕਰਨ ਗਏ ਸੀ ਜੀ ਵੀ ਜਾ ਕੇ ਕੱਢ ਕੇ ਕਰਾਂ ਹਿੰਮਤ ਨਾਲ ਵੀ ਤਾਂ ਉਹ ਕਿਸੇ ਦੀ ਜਾਨ ਬਚਦੀ ਆ ਬਚਾ ਲਈਏ। ਤੇ ਜਾਣੀ ਉਹਨਾਂ ਦਾ ਜਦੋਂ ਅਸੀਂ ਗਏ ਤੇ ਆ ਮੇਰਾ ਮੁੰਡਾ ਗਾਹਾਂ ਜਦੋਂ ਵਿੱਚੋਂ ਕੱਢੀ ਆਉਂਦੇ ਸੀ, ਆ ਬਾਹਰ ਜੇ ਨਿਕਲਿਆ, ਇਹਨੇ ਆ ਕੇ ਮੈਨੂੰ ਕਿਹਾ ਕਿ ਕਹਿੰਦਾ ਹੁੰਦਾ ਪਾਪਾ ਕੁੜੀ, ਮੈਂ ਕਿਹਾ ਕੌਣ? ਉਹ ਕਹਿੰਦਾ ਕੁੜੀ ਵੀ ਵਿੱਚ ਹੈ ਤੇ ਉਹ ਵੀ ਆ, ਉਹ ਤੂੰ ਕੱਢ ਲਾ ਤੂੰ ਕੁੜੀ ਨੂੰ। ਮੈਂ ਤਾਂ ਰੋਈ ਜੇ ਗਿਆ ਸੀ, ਆਖਿਆ ਵੀ ਤੂੰ ਤਾਂ ਨਿਕਲ ਬਾਹਰ, ਉਹਨੂੰ ਕੱਢ ਕੁੱਢ ਕੇ ਬਾਹਰ। ਇੰਨੇ ਕੁੜੀ ਨੂੰ ਕਦੋਂ ਅਸੀਂ ਦੇਖਿਆ ਕੁੜੀ ਕੋਈ ਸਾਨੂੰ ਸਹੀ ਨਹੀਂ ਵਿੱਚੋਂ ਤੇ ਇੰਨੇ ਵੀ ਘਰ ਦੇ ਨੂੰ ਕਦੋਂ ਇਹਨੂੰ ਕੱਢਿਆ, ਉਹ ਬਸ ਵਿੱਚੋਂ ਜਦੋਂ ਕੱਢਣ ਸਾਰ ਉਹਦੀ ਪੂਰੇ ਸੀ ਵਿੱਚ ਤੇ ਉਹ ਤੋਂ ਬਾਅਦ ਕੁੜੀ ਕੱਢੀ।
ਜਾਣੀ ਤੁਸੀਂ ਨੂੰਹ ਵੀ ਆਪਦੀ ਆਪ ਕੱਢੀ ਹੈ?
ਹਾਂ, ਨੂੰਹ ਵੀ ਆਪ ਹੀ ਕੱਢੀ ਆ ਨਾਲ ਮੁੰਡਿਆਂ ਨੇ ਨਾਲ, ਮੈਂ ਤਾਂ ਅਸੀਂ ਤਾਂ ਉੱਤੇ ਸੀ, ਮੂੰਹ ਮੁੰਡਿਆਂ ਨੇ ਕੱਢੀ ਹੈ ਜਿਹੜੇ ਵਿੱਚ ਸੀ ਜੀ ਬੱਸ 'ਚ।
ਜਦੋਂ ਬਾਹਰ ਕੱਢੀ ਉਦੋਂ ਡੈਥ?
ਉਦੋਂ ਲੈਥ ਹੋ ਗਈ ਸੀ, ਬਸ ਕੱਢਣ ਸਾਰੀ ਹੋ ਗਈ ਜੀ।
ਕਿੰਨਾ ਕੁ ਔਖਾ ਹੋ ਗਿਆ ਹੁਣ ਪਰਿਵਾਰ?
ਔਖਾ।
ਕੱਲਾ ਤੁਹਾਡਾ ਮੁੰਡਾ ਸੀ ਇਹ ਤੇ ਜਦੋਂ ਲਾਸ਼ ਆਈ ਤੁਹਾਨੂੰ ਬੜਾ ਔਖਾ?
ਔਖਾ ਬਹੁਤ ਜ਼ਿਆਦਾ ਹੋ ਗਿਆ ਜੀ। ਕਿੰਨਾ ਕੁ ਉਹਨਾਂ ਧਰਤੀ ਸਮਾਨ ਹੋ ਗਈ ਉਹਦੀ ਵੀ, ਦਿਸਣੋਂ ਹੀ ਹਟ ਗਏ ਸਾਰਾ ਕੁਝ ਵੀ ਕੀ ਹੋ ਗਈ ਆ ਕਹਾਣੀ ਬਣ ਗਈ। ਉੱਥੇ ਦੇਖਣ ਸਾਰੀ ਉਹਦੀ ਹੋ ਗਿਆ ਵੀ ਆਹ ਗੱਲ ਕੀ ਬਣ ਗਈ। ਜਦੋਂ ਮੁੰਡੇ ਦਾ ਐ ਹੋ ਗਿਆ, ਉਹਦੀ ਚਿਹਰਾ ਬਦਲ ਜਾਂਦਾ, ਤੁਹਾਨੂੰ ਪਤਾ ਹੈ।
ਇਸ ਕਰਕੇ ਤੇ ਫਿਰ ਕਦੋਂ ਅਸੀਂ ਕੱਢ ਕੇ ਲਿਆਏ ਤੇ ਉਹਨਾਂ ਨੂੰ ਇੱਧਰ ਫਿਰ ਹਸਪਤਾਲ ਚ ਭੇਜਤੇ ਨੂੰਹ ਤੇ ਪੋਤੀ ਤਾਂ। ਤੇ ਮੁੰਡਾ ਉਦੋਂ ਬਾਅਦ ਕਦੋਂ ਵੀ ਚੱਲਦੇ ਆ ਲੀੜੇ ਲੈ ਕੇ, ਫਿਰ ਉਹ ਤੜਕੇ ਲਿਆਂਦਾ ਇੱਥੇ, ਜਦੋਂ ਦਰਦ ਵਾਲਾ ਹੋਈ ਗਿਆ ਤੇ ਸੱਟਾਂ ਸੁੱਟਾਂ ਵੱਧ ਆ ਉਹਦੇ ਮੁੰਡੇ ਦੇ ਵੀ।
ਤੇ ਕੋਈ ਇਲਾਜ ਹੋ ਰਿਹਾ ਮੁੰਡੇ ਦਾ ਤੁਹਾਡਾ?
ਮੁੰਡੇ
ਇੱਥੇ ਦਾਖਲ ਹੈ ਅਜੇ ਬੱਚੇ, ਤੁਸੀਂ ਆਪਦੇ ਮੁੰਡੇ ਨੂੰ ਦੱਸਤਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈਗੀ?
ਉਹਨੂੰ ਦੱਸਿਆ ਨਹੀਂ ਜੀ ਹਲੇ, ਉਹ ਮੁੰਡੇ ਨੂੰ ਜਮੇ ਨਹੀਂ ਦੱਸਿਆ। ਉਹ ਬਾਹਲਾ ਕਰਦਾ ਸੀ, ਗੁੱਡੀ ਉਹਦੇ ਕੋਲ ਹੀ ਰਹਿੰਦੀ ਚੱਤੋ ਪੈਰ, ਕਿਹੜੀ ਛੋਟੀ 2 ਸਾਲ ਦਾ ਪੋਤੀ ਸੀ ਮੇਰੀ, ਤੇ ਉਹ ਉਹਦੇ ਕੋਲ ਹੀ ਰਹਿੰਦੀ। ਉਹ ਬਾਹਲਾ ਉਹਦਾ ਕਰਕੇ ਅਸੀਂ ਦੱਸਿਆ ਨਹੀਂ, ਪੁੱਛੀ ਸਾਨੂੰ ਜਾਂਦਾ ਮੋੜ ਮੋੜ ਵੀ ਕੀ ਗੱਲ ਬਣ ਗਈ ਸੀ। ਕਹਿੰਦੇ ਵੀ ਹਲੇ ਭਾਈ ਕੋਈ ਨਹੀਂ, ਉਹਦੇ ਚ ਇਲਾਜ ਪਏ ਸਲੀਆ ਚ ਵੀ ਜਾਣੇ ਹਲੇ ਠੀਕ ਹੈ ਕਰਾਂ ਮੜੇ ਜੀ ਵੀ ਫੇਰ ਪਤਾ ਲੱਗੂਗਾ ਭਾਈ।
ਤੁਹਾਡਾ ਇਕੱਲਾ ਮੁੰਡਾ ਸੀ?
ਆ ਇਕੱਲਾ ਮੁੰਡਾ ਹੀ ਸੀ ਜੀ।
ਪੋਤੀ ਨੂੰ ਤੁਹਾਨੂੰ ਵੀ ਬਹੁਤ ਪਿਆਰ ਕਰਦੀ ਸੀ?
ਬਹੁਤ ਜ਼ਿਆਦਾ ਕਰਦੀ ਸੀ, ਕਿੰਨਾ ਕਹਿੰਦੇ ਉਹਨਾਂ ਜੀ, ਸਾਡੇ ਤੋਂ ਮਾੜੇ ਪਾਸੇ ਵੀ ਨਹੀਂ ਜਾਂਦੀ ਸੀ, ਉਹਦੇ ਹੱਥ ਨੇ ਤੜਕੇ ਕੋਲ ਹੀ ਰਹਿੰਦੀ ਸੀ ਸਾਡੇ।
ਜਦੋਂ ਖੇਤ ਆਉਂਦੇ ਫਿਰ ਭੱਜ ਕੇ ਆਉਂਦੀ?
ਹਾਂ, ਭੱਜ ਕੇ ਆਉਂਦੀ ਸੀ, ਜਦੋਂ ਬਾਹਰੋਂ ਆਉਂਦੇ ਉਹਦੀ ਭੱਜ ਕੇ ਆਉਂਦੀ, ਪਾਣੀ ਲਿਆਉਂਦੀ, ਛੋਟੀ ਜੀ ਸੀ ਜਮਾ, ਦਾਦੂ ਨੂੰ ਪਾਣੀ ਲਿਆ ਕੇ ਦਿਓ, ਆਪ ਭਾਵੇਂ ਚੱਕੀ ਵਾਲੀ ਸੀ, ਭੱਜ ਕੇ ਆਉਂਦੀ ਸਾਡੇ ਕਨੀ। ਐਵੇਂ ਕਹਿ ਦਈਏ ਮੋਹ ਬਹੁਤ ਜ਼ਿਆਦਾ ਲੈਂਦੀ, ਗੁਰਦੁਆਰੇ ਜਾਂਦੀ ਸੀ, ਕੀ ਕਹਿੰਦੇ ਹੁੰਦੇ ਹੱਥ ਨੇ ਆਪਦੀ ਦਾਦੀ ਦੇ ਨਾਲ। ਹਾਂ।
ਹੁਣ ਪਰਿਵਾਰ ਦਾ ਕਿੰਨਾ ਕੁ ਔਖਾ ਹੈ, ਤੁਹਾਡੀ ਵਾਈਫ ਦਾ ਵੀ ਬੁਰਾ ਹਾਲ ਹੋ
ਬਹੁਤ ਬੁਰਾ ਹਾਲ, ਸਾਰੇ ਪਰਿਵਾਰ ਦਾ ਹੀ ਬੁਰਾ ਹਾਲ ਹੈ ਜੀ। ਸਾਡੇ ਲਾਈਫ ਵੀ ਕੋਈ ਹੈ ਹੀ ਨਹੀਂ ਹੁਣ, ਸਾਡੇ ਅੱਖਾਂ ਦੇ ਮੂਹਰੇ ਆਹੀ ਸੀ ਜੀ, ਹੋਰ ਹੈ ਹੀ ਨਹੀਂ ਕੋਈ।
ਤੇ ਮੁੰਡੇ ਦਾ ਇਲਾਜ ਕੋਈ ਕਰ ਰਹੀ ਹੈ ਪ੍ਰਸ਼ਾਸਨ? ਕਹਿੰਦਾ ਇਲਾਜ ਕਰ ਰਿਹਾ, ਕੋਈ ਇਲਾਜ ਕਰ ਰਿਹਾ ਹੈ?
ਕੋਈ ਇਲਾਜ ਨਹੀਂ ਕਰਿਆ, ਤੜਕੇ ਇੱਕ ਟੀਕਾ ਲਾਇਆ, ਮੁੜ ਕੇ ਕੋਈ ਬਾਤ ਹੀ ਨਹੀਂ ਪੁੱਛੀ ਇਹਨਾਂ ਨੇ ਜੀ। ਜਮਾਂ ਪ੍ਰਸ਼ਾਸਨ ਨੇ ਹੁਣ ਜਾ ਕੇ ਬਾਹਰੋਂ ਪ੍ਰਾਈਵੇਟ ਤੋਂ ਦਵਾਈ ਲੈ ਕੇ ਆਏ ਆ ਇੱਥੋਂ ਜਿੰਦਲ ਤੋਂ। ਉਹਨਾਂ ਨੇ ਸਮਾਂ ਫਰੀ ਜਾ ਕੇ ਦਵਾਈ ਉਹਦੀ ਕਰਕੇ, ਪਰਚੀ ਨਹੀਂ ਕੱਟੀ, ਉਹਨੇ ਦਿੱਤੀ ਹੈ। ਇਹਨਾਂ ਨੇ ਕੋਈ ਬਾਤ ਹੀ ਨਹੀਂ ਪੁੱਛੀ ਸਾਡੀ ਤੜਕੇ ਦਿਆਂ ਦੀ। ਇੱਥੇ ਪਿਆ ਤੇ ਸਾਡਾ ਊਂ ਲਾਸਾਂ ਇੱਧਰ ਐ ਉਲਝਿਆ ਪਿਆ ਕੰਮ ਸਾਰਾ ਦੂਜੇ ਪਾਸੇ ਵੀ।
ਕੀ ਨਾਲ ਮੇਰੀ ਵਾਈਫ ਦੀ ਗੱਲ ਹੋਈ ਹੈ 12:45 ਵਜੇ, ਮੈਡਮ ਨੇ ਗੱਲ ਕਰਵਾਈ ਸੀਗੀ ਤੇ ਹੱਸ ਹੱਸ ਕੇ ਗੱਲਾਂ ਵੀ ਕਰ ਰਹੀ ਸੀ। ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ, "ਪਾਪਾ, ਤੁਸੀਂ ਹੁਣ ਘਬਰਾਉਣਾ ਨਹੀਂ, ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ। ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਬੇਟਾ ਬੇਟੀ ਦੋਨਾਂ ਨੂੰ ਪੜ੍ਹਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਮੈਂ ਖੁਦ ਅਫਸਰ ਬਣਾਂਗੀ, ਪੜ੍ਹ ਲਿਖ ਕੇ ਕੁਝ ਬਣਾਂਗੀ, ਮੈਂ ਕੁਝ ਬਣ ਕੇ ਵਿਖਾਵਾਂਗੀ।" ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ, ਮੁੜ ਕੇ ਇਹ ਹਾਦਸਾ ਵਾਪਰ ਗਿਆ।
ਕਿੱਥੇ ਪੜ੍ਹਦੀ ਹੈਗੀ ਸੀ ਕਿ ਤੁਸੀਂ ਕਿਵੇਂ ਪੜ੍ਹਾ ਰਹੇ ਸੀ? ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ।
ਇਹ ਫ੍ਰੀ ਮਤਲਬ ਪੜ੍ਹਾਈ ਸੀਗੀ ਆਪਣਾ ਮਾਤਾ ਸਾਹਿਬ ਕੌਰ ਯੂਨੀਵਰਸਿਟੀ ਸਾਬੋ ਤਲਵੰਡੀ ਚ। ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ। ਉਸਨੇ ਮਤਲਬ ਟੈਸਟ ਕਲੀਅਰ ਕਰਕੇ, ਹੁਸ਼ਿਆਰ ਸੀ ਬੇਟੀ ਮੇਰੀ, ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਇੱਥੇ ਜ਼ਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵਿੱਚ ਹੀ ਘਰ ਆਉਂਦੇ ਸੀਗੇ। ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ, ਕੱਲ ਹੀ ਘਰੇ ਆਣਾ ਸੀ ਤੇ ਬਸ ਨਹੀਂ ਆ ਪਾਏ।
ਕਹਿੰਦੇ ਗੱਤਕੇ 'ਚ ਵੀ ਜਾਂਦੀ ਸੀ, ਕੀਰਤਨ ਵੀ ਕਰਦੀ ਸੀ, ਕਾਫੀ ਉੱਥੇ ਜ਼ਿਆਦਾ ਐਕਟਿਵ ਰਹਿੰਦੀ ਸੀ।
ਹਾਂਜੀ, ਹਾਂਜੀ, ਉਹਨਾਂ ਗੁਰਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਤੇ ਗੱਤਕੇ ਵਿੱਚ ਤਾਂ ਬਹੁਤ ਵਧੀਆ ਉਹਨੇ ਮਹਾਰਤ ਹਾਸਲ ਕਰ ਸੀ। ਪਿਛਲੇ 2 ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ, ਹੋਰ ਵੀ ਕਈ ਜਗ੍ਹਾ ਤੇ, ਮੁਕਤਸਰ ਸਾਹਿਬ ਵੀ ਗਈ, ਲੈ ਕੇ ਜਾਂਦੇ ਸੀ। ਆਸੇ ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣ, ਉਹਨਾਂ ਨਾਲ ਜਾਂਦੀ ਸੀ ਤੇ ਆਪਦਾ ਵਧੀਆ ਕਰਤੱਵ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ 'ਚ ਪੜ੍ਹਦੀ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਕੋਈ ਪਰੇਸ਼ਾਨੀ ਨਹੀਂ ਸੀ। ਤੇ ਹੁਣ ਬਸ।
ਪਿੱਛੇ ਪਰਿਵਾਰ 'ਚ ਕਿਸ ਤਰ੍ਹਾਂ ਦਾ ਸੋਗ ਹੈਗਾ? ਉਹਦੀ ਮਾਤਾ ਦਾ ਕਿੰਨਾ ਕੁ, ਤੁਸੀਂ ਜਿਵੇਂ ਆਏ ਹੋ ਕੱਲ, ਮਾਤਾ ਵੀ ਆਏ ਹੋਣਗੇ, ਕਿੰਨਾ ਕੁ ਦੁੱਖ ਹੈਗਾ? ਜਿਵੇਂ ਤੁਹਾਡਾ ਦੁੱਖ ਵੀ ਅੱਖਾਂ 'ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈਗਾ।
ਹਾਂਜੀ, ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ। ਬਸ ਰਿਸ਼ਤੇਦਾਰ ਭੈਣਾਂ ਭਰਾ ਉਹਨੂੰ ਸੰਭਾਲ ਰਿਹਾ। ਉਹਦੀ ਵੀ ਹਾਲਤ ਤਬੀਅਤ ਖਰਾਬ ਰਹਿੰਦੀ ਹੈ। ਤੇ ਬਾਕੀ ਦੋ ਬੱਚੇ ਹੋਰ ਹੈ, ਉਹ ਵੀ ਪੜ੍ਹ ਰਹੇ ਨੇ। ਬਾਕੀ
ਮੰਗ ਕੀ ਹੈਗੀ ਸਰ ਤੁਹਾਡੀ ਹੁਣ ਤੁਹਾਡੀ?
ਬਸ ਇਹੀ ਸਰਕਾਰ ਨੂੰ ਮੰਗ ਇਹੀ ਹੈ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਜਿਹਦੇ ਨਾਲ ਮੈਂ ਆਪਦੇ ਪਰਿਵਾਰ ਨੂੰ ਪਾਲ ਸਕਾਂ, ਪੜ੍ਹਾ ਲਿਖਾ ਸਕਾਂ। ਜਿਹੜੇ ਸੁਪਨੇ ਅਧੂਰੇ ਰਹਿ ਗਏ ਸੀ, ਉਹਦੀ ਛੋਟੀ ਭੈਣ ਪੂਰੇ ਕਰ ਸਕੇ। ਬਸ ਇਹੀ ਕੁਛ ਹੈ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਤੁਹਾਡੇ ਨਾਲ ਗੱਲ ਕਰਦੀ ਸੀ ਜਦੋਂ ਘਰ ਜਾਂਦੀ ਸੀ, ਕੋਈ ਗੱਲ ਕਰਦੀ ਸੀ, ਜਦੋਂ ਇੱਥੇ ਐਡਮਿਸ਼ਨ ਲਈ ਹੈ ਉਹਨੇ, ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਐਜੂਕੇਸ਼ਨ ਚ ਲਈ ਹੈਗੀ?
ਹਾਂਜੀ, ਹਾਂਜੀ, ਬਿਲਕੁਲ ਫ੍ਰੀ ਸੀਗਾ, ਕੋਈ ਖਰਚਾ ਨਹੀਂ ਆਇਆ, ਕੁਛ ਵੀ ਨਹੀਂ ਆਇਆ। ਸਗੋਂ ਉਹਨੂੰ ਮਤਲਬ ਵਧੀਆ, ਮਤਲਬ ਖੁਰਾਕ, ਵਧੀਆ ਖੁਰਾਕ। ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ, ਕੋਈ ਮੈਨੂੰ ਜ਼ਿਆਦਾ ਖਰਚਾ ਨਹੀਂ, ਬਸ ਮੈਂ ਤਾਂ ਆ ਕੇ ਮਿਲ ਜਾਣਾ ਜਾਂ ਵੱਧ ਤੋਂ ਵੱਧ ਲੈ ਕੇ ਜਾਂਦਾ ਸੀ ਕਦੇ ਉਹ ਵੀ, ਜ਼ਿਆਦਾ ਇੱਥੇ ਹੀ ਰਹਿੰਦੇ ਸੀਗੇ। ਹੱਸਦੇ ਖੇਡਦੇ ਆਉਂਦੀ ਸੀ, ਹੱਸਦੇ ਖੇਡਦੇ ਚਲੀ ਜਾਂਦੀ ਸੀ। ਬਸ ਇੰਨਾ ਹੀ ਸੀਗਾ, ਹੋਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਭੈਣ ਭਰਾ ਖੁਸ਼ ਸੀ ਵੀ ਅੱਜ ਭੈਣ ਆਊਗੀ?
ਹਾਂਜੀ, ਬਹੁਤ ਖੁਸ਼ ਸੀ। ਘਰੇ ਤਾਂ ਮਤਲਬ ਵੀ ਪ੍ਰੋਗਰਾਮ ਬਣਾਇਆ ਸੀ, ਨਹੀਂ ਐਤਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹਨਾਂ, ਉਹ ਉੱਥੇ ਉਡੀਕ ਰਿਹਾ ਸੀ ਬਠਿੰਡੇ, ਸਿਰਫ 30 ਕਿਲੋਮੀਟਰ ਵਾਸਪਾਸ ਸੀ ਜਿਹੜਾ ਇੱਥੋਂ ਤਲਵੰਡੀ ਸਾਬੋ ਤੋਂ ਉਹਨੇ ਜਾਣਾ ਸੀ। ਤੇ ਬਸ 10-12 ਕਿਲੋਮੀਟਰ, 15 ਕਿਲੋਮੀਟਰ ਹੱਦ ਇੱਥੇ ਹੋ ਗਿਆ। ਮੈਨੂੰ ਕਹਿੰਦੇ, "ਚਾਚਾ ਜੀ, ਆਈ ਨਹੀਂ ਗੁੱਡੂ ਰਵਨੀਤ?" ਤੇ ਮੈਂ ਉਹਨਾਂ ਨੂੰ ਫਿਰ ਫੋਨ ਕੀਤਾ, ਪਰ ਫੋਨ ਨਹੀਂ ਚੱਕਿਆ, ਬੰਦ ਆ ਰਿਹਾ ਸੀਗਾ। ਫਿਰ ਇੱਥੇ ਆਪਣਾ ਕਾਲਜ ਵਿੱਚ ਫੋਨ ਕੀਤਾ, ਫਿਰ ਪਤਾ ਚੱਲਿਆ ਵੀ ਆਹ ਹਾਦਸਾ ਹੋ ਗਿਆ। ਫਿਰ ਅਸੀਂ ਉੱਥੋਂ ਆਏ ਇੱਥੇ।
ਉਹਦਾ ਭਰਾ ਉਡੀਕ ਰਿਹਾ ਸੀ ਉਹਨੂੰ?
ਭਰਾ ਉਡੀਕ ਰਿਹਾ ਸੀਗਾ, ਭੈਣ ਹੈ, ਉਹ ਵੀ ਉਡੀਕਦੀ ਪਈ ਸੀ। ਬਸ ਉਵੇਂ ਅੱਖਾਂ ਤੇ ਵੇਖਦੇ, ਹਜੇ ਤਾਂ ਉਹਨੂੰ ਦੱਸਿਆ ਵੀ ਨਹੀਂ।